Aaj news wala ਦੇ ਉੱਪਰ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। Air Canada ਦੇ ਪਾਇਲਟ ਹੜਤਾਲ ਤੇ ਜਾ ਸਕਦੇ ਨੇ ਤੇ ਯਾਤਰੀਆਂ ਨੂੰ ਇਹ ਸਭ ਗੱਲ ਜਾਣਨ ਦੀ ਜ਼ਰੂਰਤ ਹੈ। Air Canada ਦੇ ਪਾਇਲਟ ਇਸ ਗਿਰਾਵਟ ਤੇ ਹੜਤਾਲ ਤੇ ਜਾ ਸਕਦੇ ਨੇ ਤੇ ਸੰਭਾਵਿਤ ਤੌਰ ਤੇ ਹਜ਼ਾਰਾਂ ਉਡਾਨਾਂ ਰੱਦ ਹੋ ਸਕਦੀਆਂ ਨੇ ਜਾਂ ਫਿਰ ਉਹ ਉਡਾਨਾਂ ਦੇਰੀ ਦੇ ਨਾਲ ਉਡਾਨ ਭਰਨਗੀਆਂ। Air Canada ਦੇ pilot association Canada Air Canada ਦੇ ਪਾਇਲਟਾਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਨੇ ਸਤਾਰਾਂ ਜੂਨ ਨੂੰ Air Canada ਦੇ ਸਮੂਹਕ ਜੋ ਸੌਦੇਬਾਜ਼ੀ ਦੇ ਸਬੰਧ ਵਿੱਚ ਫੈਡਰਲ ਵਿਚੋਲਗੀ ਅਤੇ ਸੁਲ੍ਹਾ ਸਫਾਈ ਸੇਵਾ ਦੇ ਨਾਲ ਵਿਵਾਦ ਦਾ ਨੋਟਿਸ ਲਿਆ ਸੀ ਤੇ ਸੁਲ੍ਹਾ ਸਫਾਈ ਦੀ ਜਿੱਥੇ ਬੇਨਤੀ ਦਾਇਰ ਕੀਤੀ ਸੀ, ਤੇ ਉੱਥੇ ਹੀ ਅਲਪਾ ਜੂਨ ਦੋ ਹਜ਼ਾਰ ਤੇਈ ਤੋਂ ਏਅਰਲਾਈਨ ਦੇ ਨਾਲ ਜਿੱਥੇ ਲਗਾਤਾਰ ਇਸ ਮੁੱਦੇ ਦੇ ਉੱਪਰ ਗੱਲਬਾਤ ਕਰਦੀ ਨਜ਼ਰ ਆ ਰਹੀ ਹੈ। ਤੇ ਉੱਥੇ ਦੱਸ ਦਈਏ ਕਿ ਯੂਨੀਅਨ ਜਿੱਥੇ ਹੜਤਾਲ ਕਰਨ ਲਈ ਬਿਲਕੁਲ ਤਿਆਰ ਹੈ, ਪਰ ਇਸ ਤੋਂ ਪਹਿਲਾਂ Air Canada ਜੋ A L P A master executive council ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਚੇਅਰ ਫਸਟ ਆਫੀਸਰ ਚਾਰਲੀਨ ਹੁੱਡੀ ਨੇ ਦੱਸਿਆ ਹੈ ਕਿ ਯੂਨੀਅਨ ਨੂੰ ਹੜਤਾਲ ਤੋਂ ਬਚਾਉਣ ਦੀ ਜਿੱਥੇ ਵੱਡੀਆਂ ਜ਼ੋਰਾਂ ਚੱਲ ਰਹੀਆਂ ਨੇ ਤੇ ਇਸ ਤਰ੍ਹਾਂ ਦੀ ਹੜਤਾਲ ਤੋਂ ਬਚਣ ਦੀ ਉਮੀਦ ਵੀ ਕੀਤੀ ਜਾ ਰਹੀ ਹੈ, ਪਰ ਅਜੇ ਵੀ ਇਹ ਹੜਤਾਲ ਦਾ ਖਤਰਾ ਉਸੇ ਤਰ੍ਹਾਂ ਮੰਡਰਾਉਂਦਾ ਹੋਇਆ ਨਜ਼ਰ ਆ ਰਿਹਾ ਤੇ ਅਸੀਂ ਹੜਤਾਲ ਨੂੰ ਟਾਲਣ ਵਾਸਤੇ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ ਤੇ Air Canada ਦੇ ਨਾਲ ਸਮਝੌਤੇ ਦੇ ਉੱਪਰ ਗੱਲਬਾਤ ਸਾਡੀ ਲਗਾਤਾਰ ਚੱਲ ਰਹੀ ਹੈ। ਹਾਲਾਂਕਿ ਸੁਲ੍ਹਾ ਸਫਾਈ ਦੇ ਵਿੱਚ ਕੁਝ ਹੱਦ ਤੱਕ ਸਾਨੂੰ ਤਰੱਕੀ ਜਿਹੜੀ ਮਿਲ ਚੁੱਕੀ ਹੈ। ਪ੍ਰਬੰਧਨ ਨਿਰਪੱਖ ਮੁਆਵਜ਼ੇ ਦੇ ਸਬੰਧ ਵਿੱਚ ਗੱਲਬਾਤ ਇਸ ਟੇਬਲ ਟਾਕ ਦੇ ਉੱਪਰ ਹੋਏਗੀ ਤੇ ਉਸ ਦੇ ਵਿੱਚ ਜ਼ਰੂਰੀ ਲੋੜਾਂ ਨਾ ਸੁਣ ਕੇ ਸਾਨੂੰ ਕਿਤੇ ਨਾ ਕਿਤੇ ਮਜਬੂਰਨ ਹੜਤਾਲ ਦੀ ਸਥਿਤੀ ਦੇ ਵਿੱਚ ਜਾਣਾ ਪੈ ਰਿਹਾ ਤੇ ਹੜਤਾਲ ਸਾਨੂੰ ਮਜਬੂਰਨ ਕਰਨੀ ਪੈ ਰਹੀ ਹੈ। ਤੇ ਉਹਨਾਂ ਨੇ ਕਿਹਾ ਕਿ ਸਤਿਕਾਰਯੋਗ ਰਿਟਾਇਰਮੈਂਟ ਲਾਭ, ਜੀਵਨ ਤੇ ਗੁਣਵੱਤਾ ਦੇ ਵਿੱਚ ਸੁਧਾਰ, ਕੁਝ ਕੁ ਮੰਗਾਂ ਇਸ ਤਰ੍ਹਾਂ ਦੀਆਂ Air Canada ਦੇ ਪਾਇਲਟਾਂ ਵੱਲੋਂ ਰੱਖੀਆਂ ਗਈਆਂ ਨੇ। ਯੂਨੀਅਨ ਨੇ ਦਾਅਵਾ ਕੀਤਾ ਕਿ ਪ੍ਰਬੰਧਨ ਦੀ ਤਰਵੀਜ਼ਾਂ ਤੁਲਨਾਤਮਕ ਏਅਰਲਾਈਨਾਂ ਜਿਵੇਂ ਕਿ ਯੂਨਾਈਟਿਡ, ਡੈਲਟਾ ਤੇ ਅਮਰੀਕਨ ਤੇ ਹਾਲ ਹੀ ਵਿੱਚ ਪ੍ਰਮਾਣਿਤ ਇਕਰਾਰਨਾਮੇ ਤੋਂ ਕਾਫੀ ਤੌਰ ਤੇ ਕੁਝ ਘੱਟ ਹੈ। ਤੇ ਉੱਥੇ ਦੱਸ ਦਈਏ ਕਿ ਇਸ ਵਿੱਚ ਇਹ ਵੀ ਕਿਹਾ ਗਿਆ ਕਿ Air Canada ਏਅਰਲਾਈਨ ਦੇ ਬਚਾਅ ਦੇ ਵਿੱਚ ਯੋਗਦਾਨ ਪਾਉਣ ਲਈ ਨੌਂ ਗਿਆਰਾਂ ਤੋਂ ਬਾਅਦ ਪਾਇਲਟਾਂ ਦੁਆਰਾ ਕੀਤੀਆਂ ਗਈਆਂ ਮਹੱਤਵਪੂਰਨ ਤਨਖਾਹ ਦੀਆਂ ਬਲੀਦਾਨਾਂ ਵੀ ਜਿੱਥੇ ਕਿਤੇ ਨਾ ਦਰੁਸਤ ਕਰਨ ਵਾਲੀਆਂ ਨੇ ਤੇ ਇਸ ਵਿੱਚ ਵੀ ਉਹ ਅਸਫਲ ਰਹੇ ਨੇ। ਜੇਕਰ ਉੱਤਰੀ ਅਮਰੀਕਾ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਸਭ ਤੋਂ ਲਾਭਕਾਰੀ ਕੈਰੀਅਰ ਦੇ ਵਿੱਚੋਂ ਇੱਕ ਹੈ Air Canada ਤੇ ਦੋ ਹਜ਼ਾਰ ਚੌਵੀ ਵਿੱਚ ਉਹ ਆਪਣੇ ਆਖਰੀ ਸਮਝੌਤੇ ਤੇ ਉਤਰਨ ਤੋਂ ਬਾਅਦ Air Canada ਪਾਇਲਟਾਂ ਨੂੰ ਹਰ ਦੋ ਪ੍ਰਤੀਸ਼ਤ ਤਨਖਾਹ ਵਿੱਚ ਵਾਧਾ ਮਿਲਿਆ।
ਤੇ ਕੈਨੇਡਾ ਏਅਰਲਾਈਨ ਨੇ ਸੰਭਾਵਿਤ ਤੌਰ ਤੇ ਹੜਤਾਲ ਦਾ ਜਿੱਥੇ ਜਵਾਬ ਵੀ ਦਿੱਤਾ ਤੇ air canada ਦੇ ਬੁਲਾਰੇ ਨੇ ਪੁਸ਼ਟੀ ਕੀਤੀ ਹੈ ਕਿ ਏਅਰਲਾਈਨ ਸੰਘੀ ਸਮਝੌਤੇ ਦੀ ਅਗਵਾਈ ਹੇਠ ਆਪਣੇ ਪਾਇਲਟਾਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਦੇ ਨਾਲ ਜਿੱਥੇ ਲਗਾਤਾਰ ਗੱਲ ਕਰਦੀ ਨਜ਼ਰ ਆ ਰਹੀ ਹੈ ਤੇ ਅਸੀਂ ਕਈ ਆਈਟਮਾਂ ਦੇ ਉੱਪਰ ਸਮਝੌਤਿਆਂ ਨੂੰ ਕਰ ਵੀ ਚੁੱਕੇ ਹਾਂ ਤੇ ਅਗਲੇ ਹਫ਼ਤੇ ਵਿੱਚ ਇਹ ਜੋ ਸਮਝੌਤਾ ਇਸ ਨੂੰ ਅੰਤਮ ਰੂਪ ਦਿੱਤਾ ਜਾਵੇਗਾ। ਇਸ ਸਮਝੌਤੇ ਤੇ ਪਹੁੰਚਣ ਲਈ ਜਿੱਥੇ ਅਸੀਂ ਸਰਗਰਮੀ ਦੇ ਨਾਲ ਕੰਮ ਕਰ ਰਹੇ ਹਾਂ ਤੇ ਉੱਥੇ ਹੀ ਫੈਡਰਲ ਲੇਬਰ ਕਾਨੂੰਨ ਦੇ ਜਿੱਥੇ ਲੇਬਰ ਕਾਨੂੰਨ ਦੇ ਤਹਿਤ ਸਤੰਬਰ ਦੇ ਅੱਧ ਤੱਕ ਜਲਦੀ ਤੋਂ ਜਲਦੀ ਜੋ ਇਹ ਕਾਰਵਾਈ ਜੇਕਰ ਨਹੀਂ ਕੀਤੀ ਜਾਂਦੀ ਤਾਂ ਇਸ ਵਿੱਚ ਇੱਕ ਵੱਡਾ ਨੁਕਸਾਨ ਹੋ ਸਕਦਾ ਹੈ। ਤੇ ਤੁਹਾਨੂੰ ਦੱਸ ਦਈਏ ਕਿ air canada ਇੱਕ ਵੱਡਾ ਕੈਰੀਅਰ ਹੈ ਤੇ ਇਸ ਦੇ ਨਾਲ ਕਈ ਲੋਕਾਂ ਦਾ ਰੁਜ਼ਗਾਰ ਜੁੜਿਆ ਤੇ ਉੱਥੇ ਹੀ ਜੇਕਰ ਏਅਰਲਾਈਨ ਹੜਤਾਲ ਕਰਦੀ ਹੈ ਤਾਂ ਇਸ ਦੇ ਨਾਲ ਜਿੱਥੇ ਦੇਸ਼ ਨੂੰ ਵੱਡਾ ਨੁਕਸਾਨ ਪਹੁੰਚੇਗਾ, ਉੱਥੇ ਹੀ ਯਾਤਰੀਆਂ ਨੂੰ ਵੀ ਸਫ਼ਰ ਦੇ ਵਿੱਚ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਸੋ ਉਮੀਦ ਕੀਤੀ ਜਾ ਰਹੀ ਹੈ ਕਿ ਹੁਣ air canada ਦੇ ਨਾਲ ਪਾਇਲਟਾਂ ਦੀ ਜੋ ਗੱਲਬਾਤ ਚੱਲ ਰਹੀ ਹੈ, ਇਸ ਦੇ ਉੱਪਰ ਜਲਦੀ ਕੁਝ ਸਕਾਰਾਤਮਕ ਨਤੀਜੇ ਸਾਨੂੰ ਦੇਖਣ ਨੂੰ ਮਿਲਣਗੇ ਤੇ ਉਮੀਦ ਕੀਤੀ ਜਾ ਰਹੀ ਹੈ ਕਿ ਇਹ ਹੜਤਾਲ ਨਹੀਂ ਹੋਵੇਗੀ ਤੇ ਇਸ ਦੇ ਉੱਪਰ ਜਲਦੀ ਅਪਡੇਟ ਜਿਹੜੀ ਕਿ ਇਹਨਾਂ ਮਾਹਰਾਂ ਵੱਲੋਂ ਕੀਤੀ ਜਾਵੇਗੀ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਡਾਟ ਕਾਮ ਦੇ ਨਾਲ।